ਦੀ ਲਿਸਟ ਤੇ Sunny Deol ਦਾ ਨਾਮ ਗਾਇਬ। ਫਿਲਹਾਲ ਇਹ ਬਹੁਤ ਵੱਡੀ ਅਪਡੇਟ ਹੈ, ਕਿਉਂਕਿ Sunny Deol ਲਗਾਤਾਰ ਜਿਹੜੇ ਗੁਰਦਾਸਪੁਰ ਦੇ ਲੋਕ ਸੀ ਉਹ ਪੁੱਛਦੇ ਸੀ ਕਿ Sunny Deol ਗਾਇਬ ਕਿੱਥੇ ਆ। ਉਹਨਾਂ ਨੇ ਆਪਣਾ ਇੱਕ ਬੰਦਾ ਵੀ ਰੱਖਿਆ ਸੀ ਜਿਹੜਾ ਉਹਨਾਂ ਦੇ ਬਿਹਾਫ ਦੇ ਉੱਤੇ ਕੰਮ ਵੀ ਕਰਦਾ ਸੀਗਾ, ਪਰ ਗੁਰਦਾਸਪੁਰ ਦੇ ਲੋਕਾਂ ਨੂੰ ਲਗਾਤਾਰ ਉਹਨਾਂ ਦੇ ਨਾਲ ਸ਼ਿਕਾਇਤ ਰਹੀ। ਪਰ ਭਾਜਪਾ ਨੇ ਹੁਣ 6 ਕੈਂਡੀਡੇਟਸ ਦੀ ਲਿਸਟ ਜਿਹੜੀ ਆ ਪੰਜਾਬ ਦੇ ਲਈ ਅਨਾਉਂਸ ਕੀਤੀ ਆ, ਉਹਦੇ ਵਿੱਚੋਂ Sunny Deol ਦੀ ਟਿਕਟ ਕੱਟੀ ਗਈ ਆ। Sunny Deol ਦੀ ਜਗ੍ਹਾ ਦੇ ਉੱਤੇ ਉਹਨਾਂ ਨੇ ਆਪਣੇ ਲੋਕਲ ਕੈਂਡੀਡੇਟ ਜਿਹੜੇ ਨੇ ਉਹਨਾਂ ਨੂੰ ਜਿਹੜੀ ਪ੍ਰੈਫਰੈਂਸ ਦੇ ਦਿੱਤੀ ਆ। ਦਿਨੇਸ਼ ਸਿੰਘ ਬੱਬੂ ਜਿਹੜੇ ਨੇ ਉਹਨਾਂ ਨੂੰ ਟਿਕਟ ਦੇ ਦਿੱਤੀ ਆ। ਔਰ ਇਹ ਵੀ ਕਿਹਾ ਜਾ ਰਿਹਾ ਵੀ ਉਹਨਾਂ ਨੂੰ, ਕਿਉਂਕਿ ਪਾਰਟੀ ਨੂੰ ਲਗਾਤਾਰ ਇਹ ਜਿਹੜੇ ਸੀਗੇ ਇੱਥੋਂ ਰਿਵਿਊ ਜਾ ਰਿਹਾ ਸੀ ਵੀ Sunny Deol ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਵਿੱਚ, ਖਾਸ ਕਰਕੇ ਮਾਝੇ ਵਾਲੇ ਲੋਕਾਂ ਦੇ ਵਿੱਚ ਰੋਸ ਸੀਗਾ ਕਿ Sunny Deol ਨੇ ਉਹਨਾਂ ਦੀ ਇੱਕ ਵੀ ਨਹੀਂ ਸੁਣੀ, ਉਹਨਾਂ ਦੀ ਕਨਸਟੀਟਿਊਂਸੀ ਦੀ ਗੱਲ ਵੀ ਨਹੀਂ ਕੀਤੀ। ਆਪਾਂ ਗੱਲ ਕਰਦੇ ਸੀ ਵੀ ਜਦੋਂ ਖੰਨਾ ਸਾਹਿਬ ਸੀਗੇ ਇਸ ਕਨਸਟੀਟਿਊਂਸੀ ਤੋਂ, ਤਾਂ ਲਗਾਤਾਰ ਉਹ ਕਹਿੰਦੇ ਸੀ ਪੰਜਾਬ ਮੇਰਾ ਘਰ ਆ, ਔਰ BJP ਨੂੰ ਲੱਗਦਾ ਸੀ ਕਿ ਸ਼ਾਇਦ ਇਹ ਐਕਟਰ ਫਾਰਮੂਲਾ ਜਿਹੜਾ ਦੁਬਾਰਾ ਤੋਂ ਉਹਨਾਂ ਦੇ ਲਈ ਇੱਕ ਤਰੀਕੇ ਦੇ ਨਾਲ ਕਾਮਯਾਬ ਹੋ ਜਾਣਗੇ। ਪਰ ਫਿਰ Sunny Deol ਦੇ ਆਉਂਦਿਆਂ ਹੀ ਇਹ ਜਿਹੜਾ ਫਾਰਮੂਲਾ, ਐਕਟਰ ਫਾਰਮੂਲਾ ਜਾਂ ਸੈਲੀਬ੍ਰਿਟੀ ਫਾਰਮੂਲਾ ਕਾਮਯਾਬ ਨਹੀਂ ਹੋਇਆ, ਔਰ ਕਾਮਯਾਬ ਨਾ ਹੋਣ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਇਸ ਸੀਟ, ਕਿਉਂਕਿ ਇਹ ਸੀਟ ਜਿਹੜੀ ਜੱਦੀ ਸੀਟ BJP ਤੋਂ ਹੈ, ਕਿਉਂਕਿ ਲਗਾਤਾਰ ਅਟਲ ਬਿਹਾਰੀ ਵਾਜਪਾਈ ਦੇ ਟਾਈਮ ਜਦੋਂ ਜੁਆਇਨਿੰਗ ਹੁੰਦੀ ਹੈ ਖੰਨਾ ਸਾਹਿਬ ਦੀ, ਤਾਂ ਫਿਰ ਉਸ ਤੋਂ ਬਾਅਦ ਲਗਾਤਾਰ ਇੱਕ ਸੀਟ ਉਹਨਾਂ ਦੇ ਕੋਲ ਰਹੀ, ਫਿਰ Sunny Deol ਦੇ ਕੋਲ ਆਈ ਹੈ ਤੇ ਉਸ ਤੋਂ ਬਾਅਦ ਹੁਣ BJP ਜਿਹੜੀ ਆ ਸ਼ਾਰਟ ਸ਼ਾਟ ਖੇਡਣ ਦੇ ਲਈ ਉੱਥੋਂ ਦੇ ਲੋਕਲ ਕੈਂਡੀਡੇਟ ਨੂੰ ਉਤਾਰਨ ਦੇ ਲਈ ਤਤਪਰ ਹੈ। ਉਧਰ ਜੇ ਗੱਲ ਕੀਤੀ ਜਾਵੇ ਨਾ 6 ਕੈਂਡੀਡੇਟਸ ਦੀ, ਤਾਂ 6 ਦੇ 6 ਕੈਂਡੀਡੇਟ ਜਿਹੜੇ ਨੇ ਉਹ ਬੜੇ ਮੰਨੇ ਪਰਵੰਨੇ ਨਾਮ ਨੇ, ਔਰ ਇੱਦਾਂ ਲੱਗਦਾ ਹੈ ਕਿ BJP ਨੇ 13 ਦੇ 13 ਕੈਂਡੀਡੇਟ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਉਤਾਰਨੇ ਆ ਕਿ ਉਹਨਾਂ ਦਾ ਨਾਂ ਜਿਹੜਾ ਆ ਲੋਕਾਂ ਨੂੰ ਪਤਾ ਹੋਵੇ, ਉਹਨਾਂ ਦੀ ਕਨਸਟੀਟਿਊਂਸੀ ਦੇ ਵਿੱਚ ਜੇਕਰ ਉਹ ਜਾਣ ਤਾਂ ਲੋਕ ਉਹਨਾਂ ਦੇ ਨਾਂ ਤੋਂ ਵਾਕਫ ਹੋਵੇ। ਜੇਕਰ ਫਰੀਦਕੋਟ ਦੀ ਗੱਲ ਕੀਤੀ ਜਾਵੇ ਤਾਂ ਮੁਹੰਮਦ ਸਦੀਕ ਦੇ ਖਿਲਾਫ ਉਹਨਾਂ ਨੇ ਹੰਸਰਾਜ ਹੰਸ ਨੂੰ ਉਤਾਰਿਆ। ਸੈਲੀਬ੍ਰਿਟੀ ਫੈਕਟਰ ਤਾਂ ਹੈ, ਪਰ ਪੰਜਾਬ ਦੇ ਕਿਸੇ ਹੋਰ ਏਰੀਆ ਦੇ ਵਿੱਚ ਸੈਲੀਬ੍ਰਿਟੀ ਫੈਕਟਰ ਦਾ ਪੈਚਾ ਜਿਹੜਾ ਆ ਉਹ ਪਏਗਾ, ਕਿਉਂਕਿ ਮੁਹੰਮਦ ਸਦੀਕ ਸ਼ਾਇਦ ਦੁਬਾਰਾ ਤੋਂ ਹੋ ਸਕਦੇ ਨੇ, ਜਾਂ ਫਿਰ ਇਹ ਗੱਲ ਕਹੀ ਜਾ ਸਕਦੀ ਹੈ ਵੀ ਇਹ ਸਾਰੀਆਂ ਚੀਜ਼ਾਂ ਜਿਹਨੂੰ ਦੇਖੀਏ ਤਾਂ ਤਾਣਾ ਬਾਣਾ ਇਹ ਹੈ ਕਿ ਪਿਛਲੀ ਸਟ੍ਰੈਟਜੀ ਨੂੰ ਪਿੱਛੇ ਛੱਡ ਕੇ ਹੁਣ ਨਵੇਂ ਜਿਹੜੇ ਆ ਪੈਰਾਡਾਈਜ਼ ਦੇ ਉੱਤੇ ਕੰਮ ਕਰਨ ਦੇ ਲਈ BJP ਤਿਆਰ ਆ, ਔਰ ਇਸ ਵਾਰ Sunny Deol ਨੂੰ ਛੱਡ ਕੇ BJP ਨੇ ਆਪਣੇ ਲੋਕਲ ਕੈਂਡੀਡੇਟ ਨੂੰ ਜਿਹੜਾ ਚੁਣਿਆ ਆ। ਔਰ ਨਾਲ ਦੇ ਨਾਲ ਜੇ ਮੈਂ ਗੱਲ ਕਰਾਂ ਕਿ ਬਾਕੀ ਕੈਂਡੀਡੇਟ ਜਿਹੜੇ ਨੇ ਉਹਨਾਂ ਦੇ ਨਾਂ ਜਿਹੜੇ ਨੇ ਉਹ ਵੀ ਬਹੁਤ ਇੰਪੋਰਟੈਂਟ ਨੇ, ਕਿਉਂਕਿ ਜਲੰਧਰ ਦੀ ਗੱਲ ਕਰੀਏ ਤਾਂ ਸੁਸ਼ੀਲ ਰਿੰਕੂ, ਉਧਰ ਲੁਧਿਆਣਾ ਤੋਂ ਰਵਨੀਤ ਬਿੱਟੂ, ਔਰ ਇਹ ਉਹ ਕੈਂਡੀਡੇਟ ਨੇ ਜਿਨ੍ਹਾਂ ਨੇ ਪਹਿਲਾਂ ਪਾਰਟੀ ਜਿਹੜੀ ਕੋਈ ਹੋਰ ਫੜੀ ਹੋਈ ਸੀ ਔਰ ਉਸ ਨੂੰ ਅਹਿਮ ਅਨਾਉਂਸਮੈਂਟ ਤੋਂ ਅਹਿਮ ਪਹਿਲਾਂ ਜਿਹੜਾ ਆ ਪਾਰਟੀ BJP ਦੇ ਵਿੱਚ ਸ਼ਾਮਲ ਹੁੰਦੇ ਨੇ। ਸੋ ਹੈਲੀਕਾਪਟਰ ਕੈਂਡੀਡੇਟ ਇਹਨਾਂ ਨੂੰ ਕਹਿ ਸਕਦੇ ਆ। ਪਰ ਉਧਰ ਜੇ ਗੱਲ ਕੀਤੀ ਜਾਵੇ ਸ਼੍ਰੀ ਦਿਨੇਸ਼ ਸਿੰਘ ਬੱਬੂ ਦੀ, ਤਾਂ ਇਹ ਉਹ ਪਾਰਟੀ ਨੇ ਜਿਨ੍ਹਾਂ ਨੇ ਪਠਾਨਕੋਟ ਦੇ ਵਿੱਚ ਪਾਰਟੀ ਦੀ ਇਕਾਈ ਨੂੰ ਮਜ਼ਬੂਤ ਕੀਤਾ, ਪਾਰਟੀ ਦੇ ਲਈ ਕੰਮ ਵੀ ਕੀਤਾ, ਚੋਣਾਂ ਵੀ ਲੜੀਆਂ, ਪਰ ਪਾਰਟੀ ਨੇ ਸ਼ਾਇਦ ਹੁਣ ਕਹਿ ਲਈਏ ਵੀ ਪਾਰਟੀ ਦੇ ਵਿੱਚ ਉਹ ਵੱਡਾ ਚਿਹਰਾ ਬਣਨ ਜਾ ਰਹੇ ਨੇ। ਇਹ ਕਿਹਾ ਜਾਂਦਾ ਸੀ ਕਿ ਸੈਂਟਰ ਇਕਾਈ ਦੇ ਨਾਲ ਬੱਬੂ ਜਿਹੜੇ ਨੇ ਉਹਨਾਂ ਦੀ ਕਾਫੀ ਬਣਦੀ ਹੈ, ਔਰ ਇਸੇ ਤਰੀਕੇ ਦੇ ਨਾਲ ਜੇ ਹੁਣ ਗੱਲ ਕੀਤੀ ਜਾਵੇ ਪਾਰਟੀ ਨੇ ਉਹਨਾਂ ਨੂੰ ਚੁਣਿਆ। ਹਾਲਾਂਕਿ ਜੇ ਕਿਆਸੇ ਲਾਏ ਜਾਂਦੇ ਸੀ ਫਤਿਹ ਜੰਗ ਬਾਜਵਾ, ਪ੍ਰਤਾਪ ਬਾਜਵਾ ਦੇ ਭਰਾ ਫਤਿਹ ਜੰਗ ਬਾਜਵਾ, ਅੱਜ ਕਾਂਗਰਸ ਦੀ ਲਿਸਟ ਆਉਣੀ ਬਾਕੀ ਆ। ਜੇਕਰ ਫਤਿਹ ਜੰਗ ਬਾਜਵਾ ਹੁੰਦੇ ਆ ਤਾਂ ਫਿਰ ਦਿਨੇਸ਼ ਬੱਬੂ ਹੁਣਾਂ ਦਾ ਮੁਕਾਬਲਾ ਜਿਹੜਾ ਆ ਉਹ ਪ੍ਰਤਾਪ ਬਾਜਵਾ ਦੇ ਨਾਲ ਹੋਏਗਾ। ਫਿਲਹਾਲ ਬਹੁਤ ਵੱਡੀ ਅਪਡੇਟ ਆ BJP ਦੀ ਇਹ ਕੈਂਡੀਡੇਟ ਸੂਚੀ ਜਿਹੜੀ ਹੈ ਉਸ ਦੇ ਅਕੋਰਡਿੰਗ ਜੇ ਗੱਲ ਕੀਤੀ ਜਾਵੇ ਤਾਂ ਫਿਲਹਾਲ ਕੈਂਡੀਡੇਟ ਸੂਚੀ ਜਿਹੜੀ ਹੈ ਉਸ ਨੂੰ ਦੇਖਿਆ ਜਾਵੇ ਤਾਂ ਤੁਸੀਂ ਦੇਖ ਸਕਦੇ ਹੋ ਕਿ ਕਿਹੜੇ 6 ਨਾਂ ਆ ਔਰ 6 ਦੇ 6 ਪਬਲਿਕ ਫਿਗਰ ਆ। ਔਰ ਪਟਿਆਲਾ ਵਾਲੀ ਸੀਟ ਤੋਂ ਵੀ ਇੱਦਾਂ ਲੱਗਦਾ ਵੀ ਸ਼ੋਰ ਸ਼ਾਟ ਖੇਡਿਆ ਆ, ਵੀ ਕਿਸੇ ਤਰੀਕੇ ਦਾ ਕੋਈ ਰਿਸਕੀ ਕੈਂਡੀਡੇਟ ਨਹੀਂ ਆ ਜਾਂ ਪਹਿਲੀ ਵਾਰ ਕੈਂਡੀਡੇਟ ਨਹੀਂ ਆ। ਹਾਲਾਂਕਿ ਜੇ ਹੁਣ ਕਾਂਗਰਸ ਦੀ ਗੱਲ ਕਰੀਏ, ਜੇ ਕਾਂਗਰਸ ਕਹਿੰਦੀ ਆ ਵੀ ਅਸੀਂ ਮਿਲੇ ਜੁਲੇ, ਸੂਤਰਾਂ ਦੇ ਹਵਾਲੇ ਤੋਂ ਇਹ ਗੱਲ ਆਉਂਦੀ ਆ ਵੀ ਅਸੀਂ ਮਿਲੇ ਜੁਲੇ ਕੈਂਡੀਡੇਟਸ ਦੇ ਉੱਤੇ ਦਾਅ ਖੇਡਣਾ ਆ, ਇੱਕ ਬੰਨੇ ਤਾਂ ਅਸੀਂ ਪੁਰਾਣੇ ਤਾਰਨੇ ਆ, ਇੱਕ ਬੰਨੇ ਨਵੇਂ ਤਾਰਨੇ ਆ। ਔਰ ਉਧਰ ਬੀਜੇਪੀ ਦੀ ਗੱਲ ਕਰੀਏ ਤਾਂ ਬੀਜੇਪੀ ਨੇ ਦੂਸਰੇ ਜਗ੍ਹਾ ਤੋਂ ਹੈਲੀਕਾਪਟਰ ਕੈਂਡੀਡੇਟ ਲਏ ਹੋਏ ਨੇ। ਬਹੁਤੇ ਕੈਂਡੀਡੇਟ ਉਹ ਨੇ ਜੇ ਗੱਲ ਕਹੀਏ ਤਾਂ, ਚਾਹੇ ਉਹ ਪਟਿਆਲਾ ਵਾਲਾ ਕੈਂਡੀਡੇਟ ਹੋਵੇ, ਚਾਹੇ ਲੁਧਿਆਣੇ ਵਾਲੇ ਕੈਂਡੀਡੇਟ ਹੋਣ, ਚਾਹੇ ਜਲੰਧਰ ਵਾਲੇ ਕੈਂਡੀਡੇਟ ਹੋਣ। ਫਿਲਹਾਲ ਬੀਜੇਪੀ ਦਾ ਇਹ ਸ਼ੋਰ ਸ਼ਾਟ ਜਿਹੜਾ ਆ ਲੋਕ ਸਭਾ ਚੋਣਾਂ ਦੇ ਵਿੱਚ ਬਾਕੀ ਪਾਰਟੀਆਂ ਨੂੰ ਮਾਤ ਪਾਉਂਦਾ ਹੈ ਕਿ ਨਹੀਂ ਪਾਉਂਦਾ, ਇਹ ਤਾਂ ਸਮਾਂ ਦੱਸੇਗਾ। ਪਰ ਫਿਲਹਾਲ ਬੀਜੇਪੀ ਨੇ 6 ਉਮੀਦਵਾਰ ਐਲਾਨੇ ਆ ਔਰ 6 ਉਮੀਦਵਾਰ ਜਿਹੜੇ ਨੇ ਉਹ ਇਸ ਤਰੀਕੇ ਦੇ ਨਾਲ ਐਲਾਨੇ ਆ ਕਿ ਉਹ ਪਬਲਿਕ ਫਿਗਰ ਨੇ, ਉਹਨਾਂ ਦਾ ਆਪਣੀ ਆਪਣੀ ਜਗ੍ਹਾ ਦੇ ਉੱਤੇ ਇੱਕ ਵੱਡਾ ਰਸੂਖ ਹੈ। ਚਾਹੇ ਉਹ ਮਾਝੇ ਵਾਲੀ ਸੀਟ ਦੀ ਗੱਲ ਕਰ ਲਈਏ, ਅੰਮ੍ਰਿਤਸਰ ਤੇ ਗੁਰਦਾਸਪੁਰ, ਜਿੱਥੋਂ ਤਰਨਜੀਤ ਸਿੰਘ ਸੰਧੂ ਯੂਐਸ ਐਮਬੈਸਡਰ ਜਿਹੜੇ ਨੇ ਉਹਨਾਂ ਨੂੰ ਉਤਾਰਿਆ ਗਿਆ। ਗੁਰਦਾਸਪੁਰ ਤੋਂ ਜੇ ਗੱਲ ਕਰੀਏ ਕਿ ਉਹਨਾਂ ਦੇ ਉਹ ਬੰਦੇ ਜਿਹੜੇ Sunny Deol ਦੇ ਖਿਲਾਫ ਲੜਨਗੇ, ਉਹਨਾਂ ਨੂੰ ਉਤਾਰਿਆ ਗਿਆ ਦਿਨੇਸ਼ ਬੱਬੂ ਹੁਣਾਂ ਨੂੰ। ਔਰ ਮੱਝ ਇੱਧਰ ਮੈਂ ਮਾਲਵੇ ਦੀ ਗੱਲ ਕਰ ਲਾਂ ਤੇ ਪਟਿਆਲਾ ਤੋਂ ਪਰਨੀਤ ਕੌਰ ਔਰ ਫਰੀਦਕੋਟ ਤੋਂ ਹੰਸਰਾਜ ਹੰਸ, ਜਲੰਧਰ ਤੋਂ ਸੁਸ਼ੀਲ ਰਿੰਕੂ, ਲੁਧਿਆਣਾ ਤੋਂ ਰਵਨੀਤ ਬਿੱਟੂ। ਸੋ ਪਾਰਟੀ ਨੇ ਇਸ ਵਾਰ ਸ਼ਾਇਦ ਇਹ ਸੋਚ ਲਿਆ ਵੀ ਇਹ ਪਿੜ ਜਿਹੜਾ ਆ ਅਗਲੀਆਂ ਵਿਧਾਨ ਸਭਾ ਇਲੈਕਸ਼ਨ ਦਾ ਪੰਜਾਬ ਦੇ ਵਿੱਚ ਬੰਨ੍ਹ ਲਿਆ ਆ। ਜੇਕਰ ਇਲੈਕਸ਼ਨ ਜਿਹੜੀ ਹੈ, ਕਿਉਂਕਿ ਇਹ ਤਾਂ ਕਿਹਾ ਜਾਂਦਾ ਵੀ ਹੁਸ਼ਿਆਰਪੁਰ ਤੇ ਗੁਰਦਾਸਪੁਰ ਬੀਜੇਪੀ ਦੀ ਸੀਟ ਹੈ, ਪਰ ਜੇਕਰ ਬਾਕੀ ਸੀਟਾਂ ਦੇ ਉੱਤੇ ਕਮਾਲ ਹੁੰਦਾ ਹੈ ਤਾਂ ਫਿਰ ਇਸ ਵਾਰ ਬੀਜੇਪੀ ਨੂੰ ਪੰਜਾਬ ਦੇ ਵਿੱਚੋਂ ਵੀ ਵੱਡਾ ਹੁਲਾਰਾ ਮਿਲਣ ਦੀ ਸੰਭਾਵਨਾ ਆ। ਪਰ ਸਭ ਤੋਂ ਵੱਡੀ ਅਪਡੇਟ ਇੱਥੇ ਇੰਟਰਸਟਿੰਗ ਚੀਜ਼ ਜਿਹੜੀ ਹੈ, ਦਿਲਚਸਪ ਚੀਜ਼ ਇਹਨੂੰ ਅਸੀਂ ਕਹਿ ਲਈਏ, ਉਹ ਹੈ Sunny Deol. Sunny Deol ਦੀ ਸੀਟ ਕੱਟੀ ਗਈ ਆ। ਹਾਲਾਂਕਿ ਪੰਜਾਬ ਦੇ ਲੋਕੀ ਕਹਿੰਦੇ ਸੀ ਵੀ ਜਦੋਂ ਮੂਵੀ ਪ੍ਰਮੋਸ਼ਨ ਲਈ ਆਉਣਾ ਹੁੰਦਾ ਫਿਰ ਤੇ ਵਾਹਗੇ ਬਾਰਡਰ ਤੱਕ ਪਹੁੰਚ ਜਾਂਦੇ ਆ, ਪਰ ਜਦੋਂ ਸਾਡੇ ਲੋਕਾਂ ਦੀਆਂ ਗੱਲਾਂ ਸੁਣਨੀਆਂ ਹੁੰਦੀਆਂ ਤੇ Sunny Deol ਹੋਣੀ ਗਾਇਬ ਹੁੰਦੇ ਆ, ਸਾਨੂੰ ਪੋਸਟਰ ਲਾਉਣੇ ਪੈਂਦੇ ਆ। Sunny Deol ਹੋਣਾਂ ਦੀ ਟਿਕਟ ਕੱਟੀ ਗਈ ਆ, ਉਹਦੀ ਜਗ੍ਹਾ ਜਿਹੜੇ ਉਹਨਾਂ ਦੇ ਲੋਕਲ ਵਰਕਰ ਨੇ ਦਿਨੇਸ਼ ਬੱਬੂ, ਉਹਨਾਂ ਨੂੰ ਟਿਕਟ ਦਿੱਤੀ ਆ ਬੀਜੇਪੀ ਨੇ।